ਆਏ ਦਿਨ ਹੀ ਦੁਨੀਆ ਵਿੱਚ ਚਮਤਕਾਰ ਹੁੰਦੇ ਹਨ। ਅਜਿਹੇ ਹੀ ਚਮਤਕਾਰ ਲੈ ਕੇ ਆਯੁਰਵੈਦਿਕ ਆਏ ਦਿਨ ਹੀ ਤੁਹਾਡੇ ਸਾਹਮਣੇ ਆਉਂਦਾ ਰਹਿੰਦਾ ਹੈ। ਚਾਹੇ ਗੱਲ ਕਰੀਏ ਕੋਵਿਡ ਪੀਰੀਅਡ ਦੇ, ਜਿੱਥੇ ਡਾਕਟਰ ਇੱਕ ਪਾਸੇ, ਵੱਡੇ ਹਸਪੀਟਲ ਅਕਸਰ ਹੀ ਮਰੀਜ਼ਾਂ ਨੂੰ ਲੈਣ ਤੋਂ ਪਰੇ ਹੋ ਗਏ ਸੀ, ਉਸ ਟਾਈਮ ਆਯੁਰਵੈਦਿਕ ਨੇ ਹੀ ਮਰੀਜ਼ਾਂ ਨੂੰ ਸਹਾਰਾ ਦਿੱਤਾ ਸੀ। ਪਰ ਅਜੋਕੇ ਸਮੇਂ ਵਿੱਚ ਆਯੁਰਵੈਦਿਕ ਇੱਕ ਅਜਿਹੀ ਚੀਜ਼ ਲੈ ਕੇ ਆਇਆ ਹੈ ਜੋ ਕਾਫੀ ਲਾਹੇਵੰਦ ਹੋ ਸਕਦੀ ਹੈ ਹੋਰ ਮਰੀਜ਼ਾਂ ਲਈ। ਗੱਲ ਕਰੀਏ ਚਮੜੀ ਦੇ ਰੋਗਾਂ ਲਈ ਜਾਂ ਫੁਲਵੈਰੀ ਦੇ ਰੋਗਾਂ ਲਈ, ਆਯੁਰਵੈਦਿਕ ਇਹਨਾਂ ਲਈ ਵੀ ਵਰਦਾਨ ਬਣ ਕੇ ਸਾਬਿਤ ਹੋ ਰਿਹਾ ਹੈ। ਆਯੁਰਵੈਦਿਕ ਇਹਨਾਂ ਰੋਗਾਂ ਲਈ ਲੈ ਕੇ ਆਇਆ ਹੈ ਇੱਕ ਨਾਮਵਰ ਇਲਾਜ, ਜੋ ਕਿ ਬਹੁਤ ਹੀ ਘੱਟ ਸਮੇਂ ਵਿੱਚ ਤੁਸੀਂ ਇਹਨਾਂ ਬਿਮਾਰੀਆਂ ਤੋਂ ਵੀ ਛੁਟਕਾਰਾ ਪਾ ਸਕਦੇ ਹੋ। ਜੇਕਰ ਗੱਲ ਕਰੀਏ ਤਾਂ ਤੁਸੀਂ ਇਸ ਮੁੱਦੇ ਨੂੰ ਲੈ ਕੇ ਡਾਕਟਰ ਸ਼ਾਰਦਾ ਹਸਪਤਾਲ ਵਿੱਚ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਆਯੁਰਵੈਦਿਕ ਦੁਆਰਾ ਇਲਾਜ ਕਰਵਾਉਣ ਤੇ ਤੁਹਾਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਹੋਵੇਗਾ। ਜੇਕਰ ਗੱਲ ਕਰੀਏ ਅਜੋਕੇ ਸਮੇਂ ਵਿੱਚ ਚਮੜੀ ਦੇ ਰੋਗਾਂ ਲਈ ਆਯੁਰਵੈਦਿਕ ਲੈ ਕੇ ਆਇਆ ਹੈ ਇਹ ਇਲਾਜ, ਜੋ ਕਿ ਪਹਿਲਾਂ ਕਦੇ ਵੀ ਨਹੀਂ ਸੀ ਸੰਭਵ। ਆਯੁਰਵੈਦਿਕ ਦੁਆਰਾ ਇਹ ਚਮਤਕਾਰ ਹੈ ਜੋ ਚਮੜੀ ਦੇ ਰੋਗਾਂ ਲਈ ਕਾਫੀ ਲਾਹੇਵੰਦ ਹੋਵੇਗਾ। ਜੇਕਰ ਤੁਸੀਂ ਵੀ ਆਪਣਾ ਇਲਾਜ ਆਯੁਰਵੈਦਿਕ ਦੁਆਰਾ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਸਿਹਤ ਨੂੰ ਨਹੀਂ ਹੋਵੇਗਾ ਨੁਕਸਾਨ। ਦੂਜੇ ਪਾਸੇ ਗੱਲ ਕਰੀਏ ਜੇਕਰ ਐਲੋਪੈਥਿਕ ਦਵਾਈਆਂ ਜਾਂ ਵੱਡੇ ਡਾਕਟਰਾਂ ਦੀ, ਜੋ ਕਿ ਕਾਫੀ ਫੀਸ ਵੀ ਲੈਂਦੇ ਹਨ, ਪਰ ਉਹਨਾਂ ਦੇ ਦੁਆਰਾ ਦਿੱਤੀ ਗਈ ਦਵਾਈ ਦਾ ਅਕਸਰ ਹੀ ਸਟੀਰੋਇਡ ਗਿਣਿਆ ਜਾਂਦਾ ਹੈ ਤੇ ਕਾਫੀ ਸਮੇਂ ਤੱਕ ਉਹ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦੇ ਹਨ। ਪਰ ਆਯੁਰਵੈਦਿਕ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਆਯੁਰਵੈਦਿਕ ਦੁਆਰਾ ਜੇਕਰ ਤੁਸੀਂ ਆਪਣਾ ਇਲਾਜ ਕਰਵਾਉਂਦੇ ਹੋ ਤਾਂ ਤੁਹਾਡੀ ਸਿਹਤ ਬਿਲਕੁਲ ਸਹੀ ਸਲਾਮਤ ਰਹੇਗੀ ਅਤੇ ਤੁਸੀਂ ਰੋਗ ਮੁਕਤ ਹੋ ਜਾਵੋਗੇ। ਇਸ ਦੇ ਨਾਲ ਹੀ ਜੇਕਰ ਤੁਹਾਡੇ ਸਾਕ ਸੰਬੰਧੀ ਜਾਂ ਤੁਹਾਡੇ ਕੋਈ ਵੀ ਰਿਸ਼ਤੇਦਾਰਾਂ ਨੂੰ ਅਜਿਹੀ ਬਿਮਾਰੀ ਹੈ ਜਿਸ ਵਿੱਚ ਚਮੜੀ ਦੇ ਰੋਗ, ਫੁਲਵੈਰੀ ਵਗੈਰਾ ਹੈ, ਤਾਂ ਤੁਸੀਂ ਉਹਨਾਂ ਦਾ ਇਲਾਜ ਆਯੁਰਵੈਦਿਕ ਦੁਆਰਾ ਕਰਵਾ ਸਕਦੇ ਹਨ। ਲੁਧਿਆਣੇ ਵਿੱਚ ਡਾਕਟਰ ਸ਼ਾਰਦਾ ਇਹਨਾਂ ਦਾ ਇਲਾਜ ਕਰਦੇ ਹਨ ਬਹੁਤ ਹੀ ਆਯੁਰਵੈਦਿਕ ਤਰੀਕੇ ਨਾਲ, ਜਿਨ੍ਹਾਂ ਦਾ ਤੁਹਾਡੀ ਸਿਹਤ ਤੇ ਕੋਈ ਵੀ ਹੋਵੇਗਾ ਨਹੀਂ ਨੁਕਸਾਨ। ਦਾ ਕੰਮ ਕਰਨਾ ਇੱਕ ਬਹੁਤ ਹੀ ਵਧੀਆ ਗੱਲ ਹੁੰਦੀ ਹੈ। ਜੇਕਰ ਤੁਸੀਂ ਵੀ ਇਹ ਵੀਡੀਓ ਸ਼ੇਅਰ ਕਰੋਗੇ ਤਾਂ ਕਿਸੇ ਦਾ ਭਲਾ ਹੋ ਸਕਦਾ ਹੈ ਅਤੇ ਉਹ ਇਹਨਾਂ ਇਲਾਜਾਂ ਤੋਂ ਦੁਆਰਾ ਆਪਣੇ ਚਮੜੀ ਦੇ ਰੋਗਾਂ ਨੂੰ ਦੂਰ ਕਰ ਸਕਦਾ ਹੈ।